ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਇਸ ਕਿੱਤੇ ਨਾਲ ਜੁੜ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਆਓ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਅਤੇ ਸੁਝਾਅ ਦੇ ਨਾਲ, ਜੋ ਕਿ ਪੇਸ਼ ਕਰ ਰਹੇ ਨੇ ਡਾਕਟਰ ਦਮਨਦੀਪ ਸਿੰਘ ਜੀ।
ਪਿਆਰੇ ਕਿਸਾਨ ਵੀਰੋ, ਮੈਂ ਹਾਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਕਿਸਾਨ ਵੀਰੋ, ਬਰਸਾਤ ਰੁੱਤ ਦੇ ਮੌਸਮ ਦੇ ਵਿੱਚ ਕਈ ਵਾਰੀ ਪਾਣੀ ਜ਼ਿਆਦਾ ਆਪਣੇ ਬਾਗਾਂ ਦੇ ਵਿੱਚ, ਬੂਟਿਆਂ ਦੇ ਦੌਰਾਂ ਦੇ ਵਿੱਚ ਖੜ੍ਹਾ ਹੋ ਜਾਂਦਾ। ਜੇਕਰ ਜੜ੍ਹਾਂ ਗਲਣ ਦੀ ਨਾਸ਼ਪਾਤੀ ਜਾਂ ਆੜੂ ਦੇ ਵਿੱਚ ਸਮੱਸਿਆ ਆਉਂਦੀ ਹੈ ਤਾਂ ਜ਼ਰੂਰੀ ਹੈ ਕਿ ਆਪਾਂ ਇਹ ਦੌਰ ਹੈ ਜਿਹੜੇ ਇਹਨਾਂ ਵਿੱਚੋਂ ਪਾਣੀ ਕੱਢ ਕੇ ਵੱਤਰ ਆਉਣ 'ਤੇ ਇਹਨਾਂ ਦੀ ਗੋਡੀ ਕਰਵਾ ਦਈਏ। ਜੇਕਰ ਨਿੰਬੂ ਜਾਤੀ ਦੇ ਫਲਾਂ ਦੇ ਵਿੱਚ ਜੜ੍ਹਾਂ ਗਲਣ ਦੀ ਸਮੱਸਿਆ ਆ ਰਹੀ ਹੈ ਤਾਂ ਆਪਾਂ 5% ਜਿਹੜਾ ਸੋਡੀਅਮ ਹਾਈਪੋਕਲੋਰਾਈਡ ਦਾ ਸੋਲਿਊਸ਼ਨ ਹੈ, ਉਹਦੀ ਸਪਰੇਅ ਆਪਾਂ ਤਣੇ 'ਤੇ ਬੂਟੇ ਦੇ ਥੱਲੇ ਕਨੋਪੀ ਦੇ ਕਰ ਸਕਦੇ ਹਾਂ, ਜਿਹਦੇ ਵਿੱਚ ਕਿ 50 ml ਦਾ ਸੋਡੀਅਮ ਹਾਈਪੋਕਲੋਰਾਈਡ 10 ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕੀਤੀ ਜਾਣੀ ਚਾਹੀਦੀ ਹੈ। ਜੇਕਰ ਨਿੰਬੂ ਜਾਤੀ ਦੇ ਫਲਾਂ ਦੇ ਵਿੱਚ ਇਸ ਮੌਸਮ ਦੇ ਵਿੱਚ ਕੇਰਾ ਦਿਖਣ ਨੂੰ ਮਿਲਦਾ, ਫਲ ਕਿਰਦੇ ਨੇ, ਤਾਂ ਜ਼ਰੂਰੀ ਹੈ ਕਿ ਕਿਰੇ ਹੋਏ ਫਲ ਦੌਰ ਦੇ ਵਿੱਚੋਂ ਬੂਟੇ ਦੇ ਥੱਲਿਓਂ ਚੱਕ ਕੇ ਆਪਾਂ ਮਿੱਟੀ ਹੇਠ ਕਿਤੇ ਦੂਰ ਦੱਬ ਦਈਏ ਅਤੇ ਬੂਟੇ ਦੇ ਉੱਤੇ ਜਿਬਰੈਲਿਕ ਐਸਿਡ ਦੀ ਜਿਹੜੀ ਆ ਉਹ ਸਪਰੇਅ ਕਰੀਏ। ਇਹ ਸਮਾਂ ਆ ਗਿਆ ਹੈ ਕਿ ਆਪਾਂ ਸੌਣੀ ਵਾਲੇ ਪਿਆਜ਼ਾਂ ਦੀਆਂ ਗੰਢੀਆਂ ਜਾਂ ਪਨੀਰੀ ਜਿਹੜੀ ਹੈ ਉਹ ਆਪਾਂ ਖੇਤਾਂ ਦੇ ਵਿੱਚ ਬਿਜਾਈ ਕਰ ਦਈਏ। ਇਹ ਗੰਢਿਆਂ ਦੀ ਬਿਜਾਈ ਵਾਸਤੇ 15 ਸੈਂਟੀਮੀਟਰ ਕਤਾਰ ਤੋਂ ਕਤਾਰ ਦਾ ਅਤੇ 7.5 ਸੈਂਟੀਮੀਟਰ ਜਿਹੜਾ ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਉਹ ਰੱਖਣਾ ਚਾਹੀਦਾ ਹੈ। ਕਿਸਾਨ ਵੀਰੋ, ਬੈਂਗਣਾਂ ਦੇ ਵਿੱਚ ਇਸ ਮੌਸਮ ਦੇ ਦੌਰਾਨ ਫਲ ਅਤੇ ਪੌਦੇ ਦਾ ਜਿਹੜਾ ਗੜੂਆਂ ਹੈ ਜਾਂ ਫਿਰ ਭਿੰਡੀ ਦੇ ਵਿੱਚ ਤੇਲੇ ਦਾ ਹਮਲਾ ਹੋ ਸਕਦਾ। ਜ਼ਰੂਰੀ ਹੈ ਕਿ ਰੋਕਥਾਮ ਲਈ ਆਪਾਂ ਲੋੜੀਂਦਾ ਕੈਮੀਕਲ ਆਪਣੇ ਮਾਹਰ ਦੀ ਸਲਾਹ ਲੈ ਕੇ ਇਸ ਸਮੇਂ ਆਪਾਂ ਸਪਰੇਅ ਕਰਦੇ ਰਹੀਏ। ਇਹ ਮੌਸਮ ਦੇ ਵਿੱਚ ਆਪਾਂ ਪਨੀਰੀ ਖਰੀਦ ਕੇ ਬੜੀ ਸਫਲਤਾਪੂਰਵਕ ਫੁੱਲ ਗੋਭੀ ਦੀ ਫਸਲ ਜਿਹੜੀ ਆਪਾਂ ਉਹਦੀ ਖੇਤਾਂ ਦੇ ਵਿੱਚ ਬਿਜਾਈ ਕਰ ਸਕਦੇ ਹਾਂ। ਅੰਬ ਦੀ ਜਿਹੜੀ ਨਰਸਰੀ ਦੇ ਵਿੱਚ ਆਪਾਂ ਨਵੇਂ ਬੂਟੇ ਬਣਾਉਣੇ ਨੇ ਤਾਂ ਇਸ ਸਮੇਂ ਪਾਸਾ ਗ੍ਰਾਫਟਿੰਗ ਜਾਂ ਸਾਈਡ ਗ੍ਰਾਫਟਿੰਗ ਜਿਹੜੀ ਹੈ ਉਹ ਬੜੀ ਸਫਲਤਾਪੂਰਵਕ ਕੀਤੀ ਜਾ ਸਕਦੀ ਹੈ। ਇੱਕੋ ਗੱਲ ਦਾ ਧਿਆਨ ਰੱਖਣਾ ਹੈ ਕਿ ਆਪਾਂ ਜਿਹੜੀ ਗ੍ਰਾਫਟ ਵੁੱਡ ਲੈਣੀ ਹੈ ਉਹਦਾ ਕਿਨਾਰਾ ਮੋਟਾ ਫੁੱਲਿਆ ਨਾ ਹੋਵੇ, ਮਤਲਬ ਉਹ ਮਾਲਫਾਰਮੇਸ਼ਨ ਵਾਲੇ ਪੌਦੇ ਤੋਂ ਨਹੀਂ ਲੈਣੀ। ਜਿਹੜੇ ਤਿੱਖੇ ਖੂੰਜੇ ਵਾਲੀਆਂ ਟਾਹਣੀਆਂ ਨੇ ਉਹਦੇ ਤੋਂ ਵੱਢ ਵੁੱਡ ਲੈ ਕੇ ਆਪਾਂ ਨਵੇਂ ਬੂਟੇ ਤਿਆਰ ਕਰਨੇ ਨੇ। ਜਿਹੜੇ ਛੋਟੇ ਕਿਸਾਨ ਨੇ ਔਨ ਫਾਰਮ ਆਪਣੇ ਖੇਤਾਂ ਦੇ ਵਿੱਚ ਹੀ ਛੋਟਾ ਪੈਕ ਹਾਊਸ ਜਿਹੜਾ ਉਹ ਬਣਾ ਸਕਦੇ ਨੇ, ਜਿੱਥੇ ਇਮੀਡੀਏਟਲੀ ਤੜਾਈ ਤੋਂ ਬਾਅਦ ਆਪਣੀਆਂ ਸਬਜ਼ੀਆਂ ਨੂੰ ਗ੍ਰੇਡ ਕਰ ਸਕਦੇ ਹਾਂ, ਧੋ ਸਕਦੇ ਹਾਂ, ਉਹਦੀ ਪੈਕਿੰਗ ਕਰ ਸਕਦੇ ਹਾਂ। ਜਿਹੜੇ ਕੁਝ ਵੱਡੇ ਕਿਸਾਨ ਨੇ ਉਹ ਇੱਕ ਇੰਟੀਗ੍ਰੇਟਿਡ ਪੈਕ ਹਾਊਸ ਜਿਹੜਾ ਉਹ ਬਣਾ ਕੇ ਅਤੇ ਉਹਦੇ 'ਤੇ ਸਬਸਿਡੀ ਤਕਰੀਬਨ 35% ਜਿਹੜੀ ਆ ਉਹ ਪ੍ਰਾਪਤ ਸਰਕਾਰ ਤੋਂ, ਬਾਗਬਾਨੀ ਵਿਭਾਗ ਤੋਂ ਕਰ ਸਕਦੇ ਨੇ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਪਿਆਰੇ ਕਿਸਾਨ ਵੀਰੋ, ਅੱਜ ਦਾ ਯੁੱਗ ਆਧੁਨਿਕ ਯੁੱਗ ਹੈ। ਇਸ ਯੁੱਗ ਦੇ ਵਿੱਚ ਅਸੀਂ ਕੁਦਰਤ ਦੇ ਨਾਲ ਵੀ ਛੇੜਛਾੜ ਕਰ ਰਹੇ ਹਾਂ। ਕੁਦਰਤ ਦੇ ਨਾਲ ਕੀਤੀ ਇਹ ਛੇੜਛਾੜ ਦੇ ਸਾਨੂੰ ਬਹੁਤ ਸਾਰੇ ਨਤੀਜੇ ਵੀ ਭੁਗਤਣੇ ਪੈ ਰਹੇ ਨੇ। ਇਸੇ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਦਾ ਸਾਡਾ ਵਿਸ਼ਾ ਹੈ ਕੁਦਰਤੀ ਖੇਤੀ ਸਮੇਂ ਦੀ ਲੋੜ। ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦਿੱਤੀ ਹੈ ਡਾਕਟਰ ਰਾਜੇਸ਼ ਰਾਣਾ ਜੀ, ਜੋ ਕਿ ਅਟਾਰੀ ICAR Ludhiana ਵਿਖੇ ਬਤੌਰ ਪ੍ਰਿੰਸੀਪਲ ਵਿਗਿਆਨੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਦੇਖਦੇ ਹਾਂ।
ਕੁਦਰਤੀ ਖੇਤੀ ਸਮੇਂ ਦੀ ਲੋੜ ਬਹੁਤ ਹੀ ਗੰਭੀਰ ਵਿਸ਼ਾ ਹੈ ਔਰ ਇਸ ਵਿਸ਼ੇ ਤੇ ਚਰਚਾ ਕਰਨ ਲਈ ਆਓ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਮੇਰੇ ਨਾਲ ਬੈਠੇ ਨੇ ਮਾਹਿਰ ਡਾਕਟਰ ਰਾਜੇਸ਼ ਰਾਣਾ, ਜੋ ਕਿ ਪ੍ਰਿੰਸੀਪਲ ਸਾਇੰਟਿਸਟ ਨੇ ICAR ਦਾ ਜੋ ਸੈਂਟਰ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਅਟਾਰੀ ਸੈਂਟਰ, ਉੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਡਾਕਟਰ ਸਾਹਿਬ, ਜਿਹੜੀ ਕੁਦਰਤੀ ਖੇਤੀ ਹੈ, ਨੈਚੁਰਲ ਫਾਰਮਿੰਗ ਹੈ, ਉਹ ਕੀ ਹੈ? ਇੱਕ ਜੈਵਿਕ ਖੇਤੀ ਵੀ ਹੈ, ਨੈਚੁਰਲ ਫਾਰਮਿੰਗ ਵੀ ਹੈ, ਰਸਾਇਣਿਕ ਖੇਤੀ ਵੀ ਹੈ। ਖੇਤੀ ਮਾਹਿਰ ਹੋਣ ਦੇ ਨਾਤੇ ਤੁਸੀਂ ਇਹ ਦੱਸੋ ਕਿ ਇਹਦੇ ਵਿੱਚ ਜਿਹੜਾ ਇਹ ਭਰਮ ਹੈ, ਇਹ ਹੈ ਕੀ ਹੈ?
ਕੁਦਰਤੀ ਖੇਤੀ ਸਾਡਾ 5-6 ਸਾਲ ਤੋਂ ਇੱਕ ਕੇਂਦਰ ਸਰਕਾਰ ਇਹਦੇ 'ਤੇ ਕਾਫੀ ਜ਼ੋਰ ਦੇ ਰਹੀ ਹੈ ਅਤੇ ਕਈ ਪ੍ਰੋਗਰਾਮ ਵੀ ਚੱਲ ਰਹੇ ਆ। ਜਿਹੜਾ ਤੁਸੀਂ ਕਿਹਾ ਕਿ ਅੱਜ ਲੋਕੀ ਜਿਹੜੇ ਆ ਪੂਰੇ ਤਰੀਕੇ ਨਾਲ ਨਹੀਂ ਸਮਝ ਰਹੇ, ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪਿਛਲੇ 70-75 ਸਾਲ ਤੋਂ ਜਿਸ ਤਰੀਕੇ ਨਾਲ ਖੇਤੀਬਾੜੀ ਸਾਨੂੰ ਸਮਝਾਈ ਗਈ ਹੈ, ਉਹ ਰਸਾਇਣਿਕ ਖੇਤੀ ਦੇ ਹਿਸਾਬ ਨਾਲ ਸਮਝਾਈ ਗਈ ਹੈ ਅਤੇ ਕੁਦਰਤੀ ਖੇਤੀ ਜਿਹੜੀ ਹੈ ਇਹ ਅਲੱਗ ਤਰੀਕੇ ਨਾਲ ਕੰਮ ਕਰਦੀ ਹੈ ਅਤੇ ਰਸਾਇਣਿਕ ਖੇਤੀ ਅਲੱਗ ਤਰੀਕੇ ਨਾਲ ਕੰਮ ਕਰਦੀ ਹੈ। ਰਸਾਇਣਿਕ ਖੇਤੀ ਜਿਹੜੀ ਹੈ, ਅਸੀਂ ਰਸਾਇਣਾਂ ਦੇ ਜ਼ੋਰ 'ਤੇ, ਚਾਹੇ ਉਹ ਫਰਟੀਲਾਈਜ਼ਰ ਹੋਏ, ਚਾਹੇ ਉਹ ਦਵਾਈਆਂ, ਕੀੜੇਮਾਰ ਦਵਾਈਆਂ ਹੋ ਗਈਆਂ, ਉਹਨਾਂ ਦੇ ਸਿਰ 'ਤੇ ਅਸੀਂ ਖੇਤੀ ਕਰਦੇ ਹਾਂ। ਅਤੇ ਕੁਦਰਤੀ ਖੇਤੀ ਜਿਹੜੀ ਹੈ, ਇਹ ਸਾਰੇ ਦੀ ਸਾਰੀ ਜਿਹੜੇ ਸਾਡੇ ਸੂਖਮ ਜੀਵੀ ਹੈ ਉਹ ਕੁਦਰਤੀ ਖੇਤੀ ਨੂੰ ਕਰਦੇ ਆ, ਹਰ ਚੀਜ਼ ਨੂੰ ਉਹ ਮੁਹੱਈਆ ਕਰਾਉਂਦੇ ਆ ਫਸਲਾਂ ਵਾਸਤੇ, ਫਸਲਾਂ ਦੀ ਸਿਹਤ ਦਾ ਵੀ ਉਹੀ ਧਿਆਨ ਰੱਖਦੇ ਆ। ਅਤੇ ਕਿਸਾਨ ਦਾ ਜਿਹੜਾ ਫਰਜ਼ ਬਣਦਾ ਹੈ ਕੁਦਰਤੀ ਖੇਤੀ ਵਿੱਚ ਉਹ ਬਣਦਾ ਹੈ ਕਿ ਜਿਹੜੇ ਸੂਖਮ ਜੀਵੀ ਹੈ ਉਹਨਾਂ ਦੀ ਵਿਭਿੰਨਤਾ ਤੇ ਉਹਨਾਂ ਦੀ ਸਹੀ ਮਿਕਦਾਰ ਉਹ ਮਿੱਟੀ ਦੇ ਅੰਦਰ ਪੈਦਾ ਕਰੇ। ਉਸ ਤੋਂ ਬਾਅਦ ਦੇ ਕੰਮ ਜਿਹੜੇ ਹੈ ਖੇਤੀ ਜਿੱਦਾਂ ਕਰਨੀ ਹੈ, ਉਹ ਜਿਹੜੇ ਸੂਖਮ ਜੀਵੀ ਹੈ ਆਪਣੇ ਆਪ ਕਰ ਲੈਂਦੇ ਆ। ਤੇ ਇਸ ਤਰੀਕੇ ਨਾਲ ਜਿਹੜਾ ਸਾਨੂੰ ਤਾਂ ਨਾ ਸਮਝਾਇਆ ਗਿਆ ਤੇ ਨਾ ਅਸੀਂ ਸਮਝਿਆ, ਤੇ ਇਸ ਕਰਕੇ ਜਿਹੜੀ ਅਪਰੋਚ ਹੈ ਉਹਦਾ ਫਰਕ ਹੋਣ ਦੇ ਕਾਰਨ ਸਾਨੂੰ ਜਿਹਨੂੰ ਅਸੀਂ ਕਹਿੰਦੇ ਹਾਂ ਕਨਫਿਊਜ਼ਨ ਵਾਲੀ ਸਥਿਤੀ ਬਣੀ ਹੋਈ ਹੈ।
ਹੁਣ ਕੁਦਰਤੀ ਖੇਤੀ ਦੀ ਜੇ ਆਪਾਂ ਗੱਲ ਕਰਦੇ ਹਾਂ, ਥੋੜ੍ਹਾ ਜਿਹਾ ਇੱਕ ਇਹ ਵੀ ਦੇਖਣ ਚਾਹੁੰਦਾ ਕਿ ਕਿਸਾਨ ਇਹ ਸੋਚਦਾ ਕਿ ਜਿਹੜਾ ਫਾਰਮ ਯਾਰਡ ਮੈਨੂਅਰ ਮੈਂ ਆਪ ਤਿਆਰ ਕੀਤਾ ਜਾਂ ਗੰਡੋਆ ਖਾਦ ਵਰਮੀ ਕੰਪੋਸਟ ਮੈਂ ਆਪ ਤਿਆਰ ਕੀਤੀ ਹੈ, ਕਿਉਂ ਨਾ ਮੈਂ ਆਪਣੇ ਖੇਤਾਂ ਦੇ ਵਿੱਚ ਪਾ ਲਵਾਂ, ਕਿਉਂਕਿ ਮੈਂ ਆਪਣੀ ਦੇਖ ਰੇਖ ਤਿਆਰ ਕੀਤੀ ਹੈ, ਮੈਂ ਉੱਤੇ ਕੋਈ ਕੈਮੀਕਲ ਨਹੀਂ ਪਾਇਆ। ਇਹਦੇ ਨਾਲ ਕਿੰਨਾ ਕੁ ਤੁਸੀਂ ਸਹਿਮਤ ਹੋ?
ਦੇਖੋ ਜੀ, ਕੁਦਰਤੀ ਖੇਤੀ ਇਸ ਚੀਜ਼ ਨੂੰ ਬਿਲਕੁਲ ਮਨਾ ਨਹੀਂ ਕਰਦੀ ਕਿ ਅਸੀਂ ਗੰਡੋਇਆਂ ਦੀ ਖਾਦ ਬਿਲਕੁਲ ਨਹੀਂ ਪਾਣੀ ਜਾਂ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਰੂੜੀ ਘਰ ਦੀ ਬਣੀ ਬਿਲਕੁਲ ਨਹੀਂ ਪਾਣੀ, ਪਰ ਬਹੁਤਾਇਤ ਜਦੋਂ ਵੀ ਅਸੀਂ ਪੈਦਾ ਕਰਾਂਗੇ ਮਿੱਟੀ 'ਚ ਤੇ ਉਦੋਂ ਸਾਡੇ ਜਿਹੜੇ ਬੈਡ ਮਾਈਕਰੋਬ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਮਾੜੇ ਸੂਖਮ ਜੀਵੀ, ਜਿਹੜੇ ਸਾਡੇ ਨੁਕਸਾਨ ਕਰਨ ਵਾਲੇ ਸੂਖਮ ਜੀਵੀ ਹੈ, ਉਹਨਾਂ ਦੀ ਤਾਦਾਦ ਵਧੇਗੀ ਤੇ ਤਾਦਾਦ ਵਧਣ ਨਾਲ ਜਿਹੜੇ ਸਾਡੇ ਮਿੱਤਰ ਸੂਖਮ ਜੀਵੀ ਹੈ ਉਹਨਾਂ ਨੂੰ ਨੁਕਸਾਨ ਹੋਏਗਾ ਤੇ ਉਹ ਆਪਣਾ ਕੰਮ ਚੱਜ ਨਾਲ ਨਹੀਂ ਕਰ ਸਕਦੇ, ਤੇ ਇਸ ਕਰਕੇ ਜਿਹੜੇ ਨੁਕਸਾਨ ਹੈ ਉਹ ਜ਼ਿਆਦਾ ਹੁੰਦੇ ਆ। ਅਸੀਂ ਜਦੋਂ ਵੀ ਕੁਦਰਤੀ ਖੇਤੀ ਕਰਦੇ ਹਾਂ ਤੇ ਉਹਦੇ ਵਿੱਚ ਇੱਕ ਜਿਹਨੂੰ ਅਸੀਂ ਕਹਿੰਦੇ ਹਾਂ ਘਣ ਜੀਵ ਅੰਮ੍ਰਿਤ, ਘਣ ਜੀਵ ਅੰਮ੍ਰਿਤ ਜਿਹੜਾ ਹੈ ਉਹ ਵੀ ਸੁੱਕਾ ਗੋਹਾ ਹੁੰਦਾ ਜਿਹਦੇ ਤੇ ਜੀਵ ਅੰਮ੍ਰਿਤ ਪਾ ਕੇ ਉਹਨੂੰ ਬਣਾਇਆ ਜਾਂਦਾ ਹੈ, ਤੇ ਉਹ ਜ਼ਰੂਰੀ ਹੈ ਪਾਣਾ। 10 ਤੋਂ 12 ਕੁਇੰਟਲ ਏਕੜ ਦਾ ਅੱਜ ਦੇ ਦਿਨ 'ਚ ਪਾ ਰਹੇ ਲੋਕੀ, ਤੇ ਉਹ ਜ਼ਰੂਰੀ ਹੈਗਾ। ਤੇ ਉਹੀ ਕੰਮ ਜਿਹੜੀ ਹੈ ਰੂੜੀ ਕਰਦੀ ਹੈ ਬਕਾਇਦਾ, ਜੇ ਰੂੜੀ ਚੱਜ ਨਾਲ ਬਣੀ ਹੋਏ, ਜੇ ਗਿੱਲੀ ਨਾ ਹੋਏ, ਕਿਉਂਕਿ ਜਦੋਂ ਵੀ ਗਿੱਲੀ ਰੂੜੀ ਹੋਏਗੀ ਤੇ ਉਹਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਆ ਕਿ ਬੈਡ ਮਾਈਕਰੋਬ ਜਾਂ ਜਿਹੜੇ ਮਾੜੇ ਸੂਖਮ ਜੀਵੀ ਹੈ, ਜਿਹੜੇ ਨੁਕਸਾਨ ਕਰਨ ਵਾਲੇ ਸੂਖਮ ਜੀਵੀ ਹੈ, ਉਹਨਾਂ ਦੀ ਤਾਦਾਦ ਜ਼ਿਆਦਾ ਹੋਣ ਦੇ ਉਹਦੇ ਵਿੱਚ ਕਾਫੀ ਚਾਂਸਸ ਰਹਿੰਦੇ ਆ। ਇਸ ਤਰੀਕੇ ਨਾਲ ਅਸੀਂ ਘੱਟ ਮਾਤਰਾ 'ਚ ਪਾ ਸਕਦੇ ਹਾਂ, ਪਰ ਸਾਨੂੰ ਜ਼ਰੂਰਤ ਪੈਂਦੀ ਨਹੀਂ, ਕਿਉਂਕਿ ਅਸੀਂ ਦੂਜੇ ਪਾਸੇ ਜਦੋਂ ਘਣ ਜੀਵ ਅੰਮ੍ਰਿਤ ਜਿਹੜਾ ਬਣਿਆ ਹੀ ਉਸ ਕੰਮ ਵਾਸਤੇ ਹੈ, ਜਿਹਦੇ ਦੋਨੋਂ ਪਰਪਸ ਇਸਤੇਮਾਲ ਕਰਦਾ ਹੈ ਕਿ ਸੂਖਮ ਜੀਵੀ ਜਿਹੜੇ ਆ ਉਹਨਾਂ ਦੀ ਕਲਚਰ ਵੀ ਉਹ ਵਿੱਚ ਮਿੱਟੀ ਦੇ ਅੰਦਰ ਪ੍ਰੋਵਾਈਡ ਕਰਦਾ ਹੈ, ਤੇ ਨਾਲ ਦੀ ਨਾਲ ਜਿਹੜੇ ਸੂਖਮ ਜੀਵੀ ਆ ਉਹਨਾਂ ਨੂੰ ਉਹਦੇ ਤੇ ਸਰਵਾਈਵ ਕਰਨ ਦਾ ਇੱਕ ਸਬਸਟ੍ਰੇਟ ਵੀ ਪੈਦਾ ਕਰਦਾ ਹੈ। ਤੇ ਮੇਰੇ ਹਿਸਾਬ ਨਾਲ ਰੂੜੀ ਜਾਂ ਵਰਮੀ ਕੰਪੋਸਟ ਇਸਤੇਮਾਲ ਕਰਨ ਤੋਂ ਜ਼ਿਆਦਾ ਬਿਹਤਰ ਹੈ ਕਿ ਜੇ ਅਸੀਂ ਘਣ ਜੀਵ ਅੰਮ੍ਰਿਤ ਜਿਹੜਾ ਉਹਦਾ ਇਸਤੇਮਾਲ ਕੀਤਾ ਜਾਏ।
ਡਾਕਟਰ ਸਾਹਿਬ, ਕਿਸਾਨਾਂ ਦੇ ਵਿੱਚ ਇਹ ਦੇਖਣ ਵਿੱਚ ਆਉਂਦਾ ਹੈ ਕਿ ਬਈ ਜਾਂ ਤਾਂ ਖੇਤ ਨੂੰ ਬਿਲਕੁਲ ਜੋਤਿਆ ਨਾ ਜਾਵੇ, ਪਲੋਇੰਗ ਨਾ ਕੀਤੀ ਜਾਵੇ, ਜਾਂ ਮਿਨੀਮਮ ਜਿਹਨੂੰ ਕਹਿੰਦੇ ਆਪਾਂ ਜ਼ੀਰੋ ਟਿਲੇਜ ਕੀਤੀ ਜਾਵੇ।
ਜੀ,
ਇਹਦੇ ਨਾਲ ਆਪਣਾ ਕਿੰਨਾ ਕੁ ਫਾਇਦਾ ਹੁੰਦਾ?
ਕੁਦਰਤੀ ਖੇਤੀ 'ਚ ਇੱਕ ਬਹੁਤ, ਜਿਹਨੂੰ ਅਸੀਂ ਕਹਿੰਦੇ ਹਾਂ, ਇੱਕ ਪ੍ਰਿੰਸੀਪਲ ਹੈਗਾ ਕੁਦਰਤੀ ਖੇਤੀ ਦਾ ਕਿ ਮਿੱਟੀ ਨੂੰ ਘੱਟ ਤੋਂ ਘੱਟ ਜਿਹੜਾ ਛੇੜਿਆ ਜਾਏ ਜਾਂ ਉਹਦੇ 'ਤੇ ਹਲ ਜਿਹੜਾ ਨਾ ਚਲਾਇਆ ਜਾਏ ਜਾਂ ਘੱਟ ਤੋਂ ਘੱਟ ਜਿੰਨਾ ਸੰਭਵ ਹੋਏ ਉਨਾ ਘੱਟ ਹਲ ਚਲਾਇਆ ਜਾਏ। ਉਹਦਾ ਕਾਰਨ ਇਹ ਹੈਗਾ ਕਿ ਜਦੋਂ ਕੁਦਰਤੀ ਖੇਤੀ ਕੀਤੀ ਜਾਂਦੀ ਹੈ ਤਾਂ ਇੱਕ ਬਹੁਤ ਵੱਡਾ ਜਿਹੜਾ ਰੋਲ ਹੈ ਉਹ ਨਿਭਾਇਆ ਜਾਂਦਾ ਹੈ। ਇੱਕ ਉੱਲੀ ਜਿਹੜੀ ਹੁੰਦੀ ਹੈ, ਫਾਇਦੇਮੰਦ ਉੱਲੀ ਜਿਹੜੀ ਹੈ ਮਿੱਟੀ ਦੇ ਵਿੱਚ ਰਹਿੰਦੀ ਹੈ, ਜਿਹੜੇ ਸਾਡੀਆਂ ਫਸਲਾਂ ਹੈ, ਫਸਲਾਂ ਦੀਆਂ ਜੜ੍ਹਾਂ ਦੇ ਅੱਗੇ ਲੱਗ ਕੇ ਅਤੇ ਉਹਨਾਂ ਦੀ ਜਿਹੜੀ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪਹੁੰਚ ਹੈ, ਉਹਨੂੰ ਕਈ ਗੁਣਾ ਵਧਾਉਂਦੀ ਹੈ ਉੱਲੀ, ਅਤੇ ਉਹ ਦੂਜੇ ਬੜੀ ਦੂਰ ਦੂਰ ਤੋਂ ਆਪਣਾ ਜਿਹਨੂੰ ਅਸੀਂ ਕਹਿੰਦੇ ਹਾਂ ਨਮੀ, ਜਦੋਂ ਵੀ ਅਸੀਂ ਹਲ ਚਲਾਉਂਦੇ ਹਾਂ ਜਾਂ ਮਿੱਟੀ ਨੂੰ ਡਿਸਟਰਬ ਕਰਦੇ ਹਾਂ ਅਤੇ ਜਿਹੜਾ ਉੱਲੀ ਹੈਗੀ, ਜਿਹੜੀ ਫਾਇਦੇਮੰਦ ਉੱਲੀ ਹੈ, ਲਾਹੇਵੰਦ ਉੱਲੀ ਹੈ, ਜਿਹਨੂੰ ਅਸੀਂ ਮਾਈਕੋਰਾਈਜ਼ਾ ਕਹਿੰਦੇ ਹਾਂ, ਜਿਹੜੀ ਜੜ੍ਹਾਂ ਨਾਲ ਜੁੜ ਕੇ ਅੱਗੇ ਪੌਦੇ ਦੀ ਮਦਦ ਕਰਦੀ ਹੈ, ਉਹਦਾ ਨੁਕਸਾਨ ਹੁੰਦਾ ਹੈ। ਅਤੇ ਜਦੋਂ ਉਹਦਾ ਨੁਕਸਾਨ ਹੁੰਦਾ ਹੈ ਤਾਂ ਫਿਰ ਸਾਡਾ ਨੈਚੁਰਲ ਫਾਰਮਿੰਗ ਜਾਂ ਕੁਦਰਤੀ ਖੇਤੀ ਦਾ ਇੱਕ ਸਭ ਤੋਂ ਵੱਡਾ ਜਿਹੜਾ ਅਹਿਮ ਇੱਕ ਤਰੀਕਾ ਕੰਮ ਕਰਨ ਦਾ, ਉਹਨੂੰ ਵੀ ਨੁਕਸਾਨ ਹੁੰਦਾ ਅੱਗੇ।
ਡਾਕਟਰ ਸਾਹਿਬ, ਇੱਕ ਜੈਵਿਕ ਖੇਤੀ ਔਰ ਕੁਦਰਤੀ ਖੇਤੀ, ਕਿੰਨਾ ਕੁ ਫਰਕ ਹੈ ਇਹਦੇ ਵਿੱਚ?
ਜੈਵਿਕ ਖੇਤੀ ਔਰ ਕੁਦਰਤੀ ਖੇਤੀ ਜਦੋਂ ਅਸੀਂ ਕੰਜ਼ਿਊਮਰ ਦੇ ਹਿਸਾਬ ਨਾਲ ਸੋਚੀਦਾ ਹੈ ਜਾਂ ਜਿਹੜਾ ਉਹਦੀ ਇਸਤੇਮਾਲ ਕਰੇਗਾ ਖੇਤੀਬਾੜੀ ਦੀ ਜਿਹੜੀ ਉਪਜ ਹੈ, ਉਹਦੇ ਵਾਸਤੇ ਦੋਨੇ ਇੱਕੋ ਜਿਹੀ ਹੈ। ਉਹਦੇ ਦੋਨੋਂ ਜਿਹੜੇ ਉਹਦੇ ਵਿੱਚ ਕੈਮੀਕਲ ਨਹੀਂ ਹੈ, ਰਸਾਇਣ ਤੋਂ ਮੁਕਤ ਹੈਗੇ, ਅਤੇ ਉਹਨੂੰ ਫਰਕ ਨਹੀਂ ਪੈਂਦਾ। ਪਰ ਜਦੋਂ ਅਸੀਂ ਪੈਦਾਵਾਰ ਕਰਦੇ ਹਾਂ, ਪੈਦਾਵਾਰ ਕਰਨ ਵੇਲੇ ਉਹ ਅਲੱਗ-ਅਲੱਗ ਦੋਨੋਂ ਤਰੀਕੇ ਅਲੱਗ ਹੈਗੇ ਅਤੇ ਬਹੁਤ ਫਰਕ ਹੈਗਾ। ਜਦੋਂ ਰਸਾਇਣਿਕ ਖੇਤੀ ਹੈ, ਰਸਾਇਣਿਕ ਖੇਤੀ 'ਚ ਅਸੀਂ ਬਿਲਕੁਲ ਵੀ ਸੂਖਮ ਜੀਵੀਆਂ ਦਾ ਧਿਆਨ ਨਹੀਂ ਰੱਖਦੇ। ਜੈਵਿਕ ਖੇਤੀ 'ਚ ਵੀ ਉਨਾ ਧਿਆਨ ਸੂਖਮ ਜੀਵੀਆਂ ਦਾ ਨਹੀਂ ਰੱਖਿਆ ਜਾਂਦਾ ਅਤੇ ਰਸਾਇਣਿਕ ਖੇਤੀ ਦੇ ਤੌਰ ਤਰੀਕਿਆਂ ਦੇ ਵੱਲੋਂ ਹੀ ਇਹਦੇ ਵਿੱਚ ਵੀ ਇੱਦਾਂ ਕੀਤਾ ਜਾਂਦਾ ਹੈ ਕਿ ਉਹਦਾ ਐਸਟੀਮੇਟ ਕੀਤਾ ਜਾਂਦਾ ਕਿ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼ ਦੀ ਕਿੰਨੀ ਜ਼ਰੂਰਤ ਹੈ, ਅਤੇ ਉਨਾ ਫਿਰ ਜਿੰਨਾ ਮਿੱਟੀ 'ਚ ਹੈਗਾ ਉਨਾ ਠੀਕ ਹੈ, ਬਾਹਰੋਂ ਜਿੰਨਾ ਨਹੀਂ ਹੈ ਉਹ ਬਾਹਰੋਂ ਪਾਇਆ ਜਾਂਦਾ। ਜਦੋਂ ਕਿ ਕੁਦਰਤੀ ਖੇਤੀ 'ਚ ਇੱਦਾਂ ਨਹੀਂ ਕੀਤਾ ਜਾਂਦਾ। ਕੁਦਰਤੀ ਖੇਤੀ 'ਚ ਹਰ ਚੀਜ਼ ਜਿਹੜੀ ਹੈ ਉਹ ਸਾਡੇ ਸੂਖਮ ਜੀਵੀ ਹੀ ਮੁਹੱਈਆ ਕਰਵਾਉਂਦੇ ਹੈ।
ਜੇ ਮੈਂ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਵਿੱਚ ਸੰਘਣੀ ਖੇਤੀ ਹੋ ਰਹੀ ਹੈ। ਜੇ ਆਪਾਂ ਕਹੀਏ ਵੀ ਮੈਕਨਾਈਜੇਸ਼ਨ ਦਾ ਜ਼ਮਾਨਾ ਹੈ, ਅੱਜ ਹਰ ਇੱਕ ਕਿਸਾਨ ਆਪਣੇ ਖੇਤ ਵਿੱਚ ਤਿੰਨ ਤਿੰਨ ਫਸਲਾਂ ਲੈ ਰਿਹਾ।
ਜੀ ਜੀ।
ਜੇ ਆਪਾਂ ਜੈਵਿਕ ਮਾਦੇ ਦੀ ਗੱਲ ਕਰੀਏ, ਉਹ 0.75% ਤੋਂ ਲੈ ਕੇ 0.8% ਤੱਕ ਹੈ।
ਖੇਤੀ ਮਾਹਿਰ ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ ਕਿ ਕੁਦਰਤੀ ਖੇਤੀ ਸੰਭਵ ਹੈ?
ਦੇਖੋ ਜੀ, ਜਿਹੜੀ ਤੁਹਾਡੀ ਗੱਲ ਹੈ ਉਹਦੇ ਨਾਲ ਮੈਂ ਬਿਲਕੁਲ ਸਹਿਮਤ ਹਾਂ। ਪੰਜਾਬ ਇੱਕ ਗਰਮ ਇਲਾਕਾ ਹੈ ਤੇ ਇੱਥੇ ਜਦੋਂ ਟੈਂਪਰੇਚਰ ਵੱਧਦਾ ਹੈ 35 ਡਿਗਰੀ ਸੈਂਟੀਗ੍ਰੇਡ ਤੋਂ ਉੱਤੇ, ਤਾਂ ਜਿਹੜਾ ਮਿੱਟੀ ਦੇ ਵਿੱਚ ਆਰਗੈਨਿਕ ਮੈਟਰ ਹੈ ਜਾਂ ਆਰਗੈਨਿਕ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਕਾਰਬਨ ਹੈ, ਉਹ ਹਵਾ 'ਚ ਵਾਪਸ ਚਲਾ ਜਾਂਦਾ ਹੈ ਤੇ ਮਿੱਟੀ 'ਚ ਉਹਦੀ ਫਿਰ ਜਿਹੜੀ ਮਾਤਰਾ ਹੈ ਉਹ ਘਟ ਜਾਂਦੀ ਹੈ। ਪਰ ਜਦੋਂ ਅਸੀਂ ਕੁਦਰਤੀ ਖੇਤੀ ਦੇ ਸਾਰੇ ਦੇ ਸਾਰੇ ਜਿਹੜੇ ਪਿੱਲਰ ਹੈ ਉਹਨਾਂ ਦਾ ਇਸਤੇਮਾਲ ਕਰਦੇ ਹਾਂ, ਜੇ ਅਸੀਂ ਉਹਨਾਂ ਨੂੰ ਪੂਰਾ ਅਛਾਦਨ ਕਰਦੇ ਹਾਂ, ਅਛਾਦਨ ਦਾ ਮਤਲਬ ਹੈ ਕਿ ਜਿਹੜਾ ਸਾਡਾ ਰਹਿੰਦ ਖੂੰਹਦ ਹੈ ਫਸਲਾਂ ਦੀ, ਉਹਦੇ ਨਾਲ ਉਹਦੀ ਅਸੀਂ ਮਲਚਿੰਗ ਕਰਦੇ ਹਾਂ, ਰੈਗੂਲਰਲੀ ਅਸੀਂ ਉਹਨੂੰ ਜੀਵ ਅੰਮ੍ਰਿਤ, ਘਣ ਜੀਵ ਅੰਮ੍ਰਿਤ ਦਿੰਦੇ ਹਾਂ ਤੇ ਬਹੁਤ ਜ਼ਿਆਦਾ ਪਾਣੀ ਨਹੀਂ ਦਿੰਦੇ ਹਾਂ, ਤੇ ਜਿਹਦੇ ਨਾਲ ਬੈਡ ਮਾਈਕਰੋਬ ਜਾਂ ਬੁਰੇ ਜਿਹੜੇ ਸੂਖਮ ਜੀਵੀ ਹੈ ਉਹਦੇ ਵਿੱਚ ਨਹੀਂ ਜ਼ਿਆਦਾ ਪਣਪਦੇ, ਤੇ ਹੌਲੀ ਹੌਲੀ ਸਾਡਾ ਆਰਗੈਨਿਕ ਕਾਰਬਨ ਜਿਹੜਾ ਉਹ ਵੱਧਦਾ ਹੈ। ਔਰ ਇਹ ਹੌਲੀ ਹੌਲੀ ਮੈਂ ਕਹਿ ਰਿਹਾ, ਪਰ ਜਦੋਂ ਆਰਗੈਨਿਕ ਜਿਹਨੂੰ ਅਸੀਂ ਕਹਿੰਦੇ ਆ ਆਰਗੈਨਿਕ ਫਾਰਮਿੰਗ ਜਾਂ ਜੈਵਿਕ ਖੇਤੀ, ਉਹਦੇ ਬਨਿਸਬਤ ਬਹੁਤ ਤੇਜ਼ੀ ਨਾਲ ਵੱਧਦਾ ਹੈ ਤੇ 4 ਜਾਂ 5 ਸਾਲ ਦੇ ਵਿੱਚ ਹੀ ਜਿਹੜਾ 0.3% ਦੇ ਲਾਗੇ ਛਾਗੇ ਪੰਜਾਬ ਦੇ ਮਿੱਟੀਆਂ 'ਚ ਜ਼ਿਆਦਾਤਰ ਪਾਇਆ ਜਾਂਦਾ, ਇਹ 0.75 ਜਾਂ 0.8% ਤੋਂ ਉੱਤੇ ਚਲਾ ਜਾਂਦਾ 4-5 ਸਾਲ 'ਚ, ਜੇਕਰ ਸਾਰੇ ਦੇ ਸਾਰੇ ਪਿੱਲਰ ਤੇ ਸਾਰੇ ਦੇ ਸਾਰੇ ਪ੍ਰਿੰਸੀਪਲ ਕੁਦਰਤੀ ਖੇਤੀ ਦੇ ਜਿਹੜੇ ਆ ਉਹਨਾਂ ਨੂੰ ਅਸੀਂ ਫੋਲੋ ਕਰੀਏ।
ਸੋ ਕਿਸਾਨ ਦੋਸਤੋ, ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਅਸੀਂ ਕੁਦਰਤੀ ਖੇਤੀ ਨੂੰ ਅਪਣਾ ਕੇ ਖੇਤੀ ਦੇ ਵਿੱਚ ਵਿਭਿੰਨਤਾ ਲੈ ਕੇ ਆ ਸਕਦੇ ਹਾਂ। ਇਹਦੇ ਨਾਲ ਹੀ ਜੋ ਰਸਾਇਣਾਂ ਵਾਲੀ ਖੇਤੀ ਹੈ, ਜੋ ਉਸ ਤੋਂ ਨੁਕਸਾਨ ਹੋ ਰਹੇ ਨੇ, ਉਹਨਾਂ ਤੋਂ ਵੀ ਬਚ ਸਕਦੇ ਹਾਂ। ਸੋ ਉਮੀਦ ਹੈ ਕਿ ਤੁਸੀਂ ਇਸ ਪ੍ਰੋਗਰਾਮ ਦਾ ਜੋ ਡਾਕਟਰ ਸਾਹਿਬ ਵੱਲੋਂ ਜਾਣਕਾਰੀ ਦਿੱਤੀ ਹੈ, ਇਹਦਾ ਲਾਹਾ ਲਓਗੇ। ਡਾਕਟਰ ਸਾਹਿਬ, ਤੁਸੀਂ ਬਹੁਤ ਹੀ ਵਡਮੁੱਲੀ ਜਾਣਕਾਰੀ ਸਾਡੇ ਕਿਸਾਨ ਦੋਸਤਾਂ ਨੂੰ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰੋ, ਕੁਦਰਤੀ ਖੇਤੀ ਸਮੇਂ ਦੀ ਲੋੜ, ਇਸੇ ਵਿਸ਼ੇ ਦੇ ਉੱਤੇ ਹੋਰ ਜਾਣਕਾਰੀ ਦਿੱਤੀ ਹੈ ਡਾਕਟਰ ਸੋਹਣ ਸਿੰਘ ਵਾਲੀਆ ਜੀ ਨੇ, ਜੋ ਕਿ ਡਾਇਰੈਕਟਰ ਨੇ School of Organic Farming, Punjab ਖੇਤੀਬਾੜੀ ਯੂਨੀਵਰਸਿਟੀ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਕੁਦਰਤੀ ਖੇਤੀ ਸਮੇਂ ਦੀ ਲੋੜ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਹੁਣ ਮੇਰੇ ਨਾਲ ਖੜੇ ਨੇ ਡਾਕਟਰ ਸੋਹਣ ਸਿੰਘ ਵਾਲੀਆ ਜੀ, ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਲੁਧਿਆਣਾ ਦੇ ਵਿੱਚ ਸੇਵਾ ਕਰ ਰਹੇ ਆ। ਡਾਕਟਰ ਸਾਹਿਬ, ਥੋੜ੍ਹਾ ਜਿਹਾ ਇਹਦੇ ਸੰਬੰਧੀ ਸਾਨੂੰ ਜ਼ਰੂਰ ਪਹਿਲਾਂ ਦੱਸੋ ਕਿ ਕੁਦਰਤੀ ਖੇਤੀ ਹੈ ਕੀ, ਕਿਸ ਤਰ੍ਹਾਂ ਇਹ ਕਰਨੀ ਹੈ।
ਜੀ। ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਜੈਵਿਕ ਖੇਤੀ ਦੀ ਅਤੇ ਇੱਕ ਨਾਲ ਆਪਾਂ ਗੱਲ ਕਰਦੇ ਹਾਂ ਕੁਦਰਤੀ ਖੇਤੀ ਦੀ, ਅਤੇ ਇਹਦੇ 'ਚ ਕੋਈ ਮਤਲਬ ਦੋਨਾਂ ਦੇ ਵਿੱਚ ਹੀ ਅਸੀਂ ਕੈਮੀਕਲ ਨਹੀਂ ਵਰਤਣੇ। ਜੈਵਿਕ ਖੇਤੀ ਵਿੱਚ ਵੀ ਕੈਮੀਕਲ ਨਹੀਂ ਵਰਤਣੇ, ਕੁਦਰਤੀ ਖੇਤੀ ਦੇ ਵਿੱਚ ਵੀ ਕੈਮੀਕਲ ਨਹੀਂ ਵਰਤਣੇ। ਜਿਹੜੀ ਆਪਾਂ ਜੈਵਿਕ ਖੇਤੀ ਕਰਦੇ ਹਾਂ, ਜੈਵਿਕ ਖੇਤੀ ਦੇ ਵਿੱਚ ਅਸੀਂ ਖੁਰਾਕੀ ਤੱਤਾਂ ਦੀ ਪੂਰਤੀ ਹੈ ਜਿਹੜੀ ਉਹ ਅਸੀਂ ਪੂਰਨ ਤੌਰ 'ਤੇ ਕਰਦੇ ਹਾਂ। ਅਸੀਂ ਬਾਹਰੋਂ ਲਿਆ ਕੇ ਵੀ ਕੋਈ ਜਿਹੜੇ ਖੁਰਾਕੀ ਤੱਤ ਨੇ ਉਹ ਪਾ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਰੂੜੀ ਦੀ ਖਾਦ ਆ, ਅਸੀਂ ਬਾਹਰੋਂ ਕਿਸੇ ਜ਼ਿਮੀਂਦਾਰ ਤੋਂ ਲੈ ਕੇ ਵੀ ਪਾ ਸਕਦੇ ਹਾਂ। ਹਰੀ ਖਾਦ ਆ, ਅਸੀਂ ਕਿਸੇ ਹੋਰ ਥਾਂ 'ਤੇ ਬੀਜੀ ਆ, ਉਹ ਲਿਆ ਕੇ ਵੀ ਅਸੀਂ ਆਪਣੇ ਖੇਤ ਦੇ ਵਿੱਚ ਉਹਨੂੰ ਵਰਤ ਸਕਦੇ ਹਾਂ। ਲੇਕਿਨ ਜਦੋਂ ਅਸੀਂ ਗੱਲ ਕਰਦੇ ਹਾਂ ਕੁਦਰਤੀ ਖੇਤੀ ਦੀ, ਇਹਦੇ ਵਿੱਚ ਕਿਸਾਨ ਨੇ ਹਰ ਚੀਜ਼ ਜੋ ਆਪਣੇ ਫਾਰਮ ਤੋਂ ਹੀ ਉਪਲਬਧ ਕਰਾਉਣੀ ਆ, ਭਾਵੇਂ ਖੁਰਾਕੀ ਤੱਤ ਹੋਣ, ਭਾਵੇਂ ਜਿਹੜਾ ਅਸੀਂ ਕੀਟਨਾਸ਼ਕ ਜਾਂ ਕੋਈ ਅਸੀਂ ਬਿਮਾਰੀਆਂ ਤੋਂ ਜੋ ਉਹਨਾਂ ਨੂੰ ਮੈਨੇਜ ਕਰਨ ਵਾਸਤੇ ਜੋ ਵੀ ਅਸੀਂ ਇਸਤੇਮਾਲ ਕਰਨਾ, ਉਹ ਵੀ ਅਸੀਂ ਸਾਰਾ ਦਾ ਸਾਰਾ ਅਸੀਂ ਆਪਣੇ ਘਰੋਂ ਹੀ ਅਸੀਂ ਤਿਆਰ ਕਰਾਂਗੇ। ਅਤੇ ਇਹਦੇ 'ਚ ਉਦੇਸ਼ ਉਹੀ ਆ ਕਿ ਸਾਡਾ ਜਿਹੜਾ ਲਾਗਤ ਮੁੱਲ ਸਾਡਾ ਘੱਟ ਜਾਵੇ। ਨੰਬਰ 2 ਦੇ ਉੱਪਰ ਲਾਗਤ ਮੁੱਲ ਘਟੂਗਾ ਅਤੇ ਸਾਡੀ ਜਿਹੜੀ ਆਮਦਨ ਆ ਉਹ ਸਾਡੀ ਉਹ ਵਧੂਗੀ।
ਡਾਕਟਰ ਸਾਹਿਬ, ਕਿੰਨੇ ਕੁ ਪੰਜਾਬ ਦੇ ਕਿਸਾਨ ਵੀਰ ਇੱਧਰ ਨੂੰ ਮੁੜੇ ਨੇ? ਥੋੜ੍ਹਾ ਜਿਹਾ ਇਹ ਜ਼ਰੂਰ ਸਾਨੂੰ ਦੱਸੋ ਕਿ ਕਾਫੀ ਪੰਜਾਬ ਆ ਸਾਡਾ ਕੁਦਰਤੀ ਖੇਤੀ ਵੱਲ ਨੂੰ ਹੋ ਗਿਆ।
ਹਾਂਜੀ, ਪਹਿਲਾਂ ਆਪਾਂ ਗੱਲ ਕਰੀਏ ਜਦੋਂ ਜਿਸ ਤਰ੍ਹਾਂ ਸਾਡੀ ਗ੍ਰੀਨ ਰੈਵੋਲੂਸ਼ਨ ਆਈ ਆ, ਉਸ ਤੋਂ ਪਹਿਲਾਂ ਤਾਂ ਆਪਣਾ ਤਕਰੀਬਨ ਜੈਵਿਕ ਖੇਤੀ, ਕੁਦਰਤੀ ਖੇਤੀ ਦਾ ਹੀ ਚੱਲਦਾ ਸੀ ਸਾਰਾ ਦਾ ਸਾਰਾ।
ਜੀ ਜੀ ਜੀ।
ਉਸ ਤੋਂ ਬਾਅਦ ਨਵੀਆਂ ਜਿਹੜੀਆਂ ਵਰਾਇਟੀਆਂ ਆਈਆਂ, ਨਵੀਆਂ ਜਿਹੜੀਆਂ ਆਪਣੇ ਕੀਟਨਾਸ਼ਕ ਦਵਾਈਆਂ ਆਈਆਂ, ਸਭ ਕੁਛ ਸਾਡਾ ਨਵਾਂ ਆ ਗਿਆ, ਖਾਦਾਂ ਸਾਡੇ ਕੋਲ ਆ ਗਈਆਂ ਅਤੇ ਉਹਦੇ ਨਾਲ ਸਾਡੀਆਂ ਜਿਹੜੀਆਂ ਜ਼ਿਆਦਾ ਝਾੜ ਦੇਣ ਵਾਲੀਆਂ ਕਿਸਮਾਂ ਵੀ ਆ ਗਈਆਂ।
ਹੂੰ
ਅਤੇ ਹੁਣ ਜਿਹੜਾ ਜੈਵਿਕ ਖੇਤੀ ਅਤੇ ਕੁਦਰਤੀ ਖੇਤੀ ਦਾ ਜਿਹੜਾ ਹੁਣ ਦਾ ਸਿਸਟਮ ਆ, ਉਹਦੇ 'ਚ ਵੀ ਸਾਡਾ ਜਿਹੜਾ ਯੂਨੀਵਰਸਿਟੀ ਦੇ ਵਿੱਚ ਸਕੂਲ ਆਫ ਆਰਗੈਨਿਕ ਫਾਰਮਿੰਗ ਬਣਾਇਆ ਹੋਇਆ, ਇਹਦੇ 'ਚ ਸਾਡੀ ਜਿਹੜੀ ਖੋਜ ਆ ਇਸੇ ਵਿਸ਼ੇ ਦੇ ਉੱਪਰ ਆ ਕਿ ਜੋ ਕੁਦਰਤੀ ਖੇਤੀ ਆ ਉਹਦੇ ਉੱਪਰ ਕਿਹੜੀਆਂ ਜਿਹੜੀਆਂ ਵਰਾਇਟੀਆਂ ਨੇ ਅਲੱਗ-ਅਲੱਗ ਫਸਲਾਂ ਦੀਆਂ, ਉਹ ਅੱਛਾ ਪਰਫੋਰਮ ਕਰਦੀਆਂ ਨੇ, ਉਹਦੇ 'ਚ ਖੁਰਾਕੀ ਤੱਤ ਅਸੀਂ ਕਿਸ ਤਰ੍ਹਾਂ ਕਰਨੇ ਆ, ਜਿਹੜੀਆਂ ਉਹਦੀ ਕੀੜੇ ਮਕੌੜੇ ਜਾਂ ਬਿਮਾਰੀਆਂ ਨੇ ਉਹਨਾਂ ਦੀ ਰੋਕਥਾਮ ਅਸੀਂ ਕਿਸ ਤਰ੍ਹਾਂ ਕਰਨੀ ਆ। ਅਤੇ ਬਾਕੀ ਫਿਰ ਅੱਗੇ ਗੱਲ ਆ ਜਾਂਦੀ ਆ ਵੀ ਕਿਸਾਨ ਕਿੰਨੇ ਕੁ ਅਡੋਪਟ ਕਰਨ ਲੱਗੇ ਹੋਏ ਆ। ਸਾਡੇ ਕੋਲ ਤਕਰੀਬਨ ਜਿਹੜਾ 10,000 ਏਕੜ ਦਾ ਜਿਹੜਾ ਸਾਡੇ ਕੋਲ ਏਰੀਆ ਪੰਜਾਬ ਦੇ ਵਿੱਚ ਆ, ਉਹ ਸਾਡਾ ਜੈਵਿਕ ਖੇਤੀ ਦੇ ਅਧੀਨ ਸਾਡਾ ਸਰਟੀਫਾਈਡ ਆ। ਹੋਰ ਵੀ ਕਰੋਨਾ ਤੋਂ ਬਾਅਦ ਸਾਡੇ ਕੋਲ ਬਹੁਤ ਫਾਰਮਰ ਆਉਂਦੇ ਨੇ, ਹਰ ਰੋਜ਼ ਸਾਡੇ ਕੋਲ ਟੈਲੀਫੋਨ ਆਉਂਦੇ ਨੇ, ਫਾਰਮਰ ਆਪ ਆਉਂਦੇ ਨੇ, ਕਿਉਂਕਿ ਹਰ ਕੋਈ ਬੰਦਾ ਨਾ ਜਿਹੜੀ ਆਪਣੀ ਸਿਹਤ ਦੇ ਪ੍ਰਤੀ ਜਾਗਰੂਕ ਹੋਇਆ।
ਹੂੰ
ਕਰੋਨਾ ਤੋਂ ਬਾਅਦ ਤਾਂ ਕਾਫੀ ਜ਼ਿਆਦਾ ਇਹਦੇ 'ਚ ਜਿਹੜੀ ਗਿਣਤੀ ਆ ਉਹ ਵਧੀ ਆ, ਏਰੀਆ ਵੀ ਵਧਿਆ, ਗਿਣਤੀ ਵੀ ਵਧੀ ਆ। ਇੱਕ ਸਾਡਾ school of organic farming Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਇਹਦਾ ਔਰਗੈਨਿਕ ਫਾਰਮਿੰਗ ਦਾ ਇੱਕ ਕਲੱਬ ਵੀ ਚਲਾਇਆ ਜਾ ਰਿਹਾ।
ਹੂੰ
ਉਹਦੇ 'ਚ ਸਾਡੇ ਕੋਲ ਉਹੀ ਫਾਰਮਰ ਅਸੀਂ ਰੱਖੇ ਹੋਏ ਨੇ ਜਿਹੜੇ ਕਿ ਸਰਟੀਫਾਈਡ ਔਰਗੈਨਿਕ ਫਾਰਮਰਸ ਨੇ। ਤੋਂ ਮਤਲਬ ਕੁਦਰਤੀ ਖੇਤੀ ਵੱਲ ਨੂੰ ਧਿਆਨ ਹੁਣ ਜ਼ਿਆਦਾ ਹੋਇਆ, ਕਿਸਾਨਾਂ ਦਾ ਵੀ ਹੋਇਆ, ਆਮ ਜਨਤਾ ਦਾ ਵੀ ਹੋਇਆ, ਅਤੇ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਅਤੇ ਬਾਕੀ ਸਾਡੇ PAU ਵੱਲੋਂ ਵੀ ਇਸ ਦੇ ਉੱਪਰ ਜਿਹੜੀ ਖੋਜ ਕਰਨ ਦੇ ਉੱਪਰ ਭਰਪੂਰ ਸਾਡੀ ਮਦਦ ਕੀਤੀ ਜਾ ਰਹੀ ਹੈ।
ਬਿਲਕੁਲ ਜੀ। ਡਾਕਟਰ ਸਾਹਿਬ, ਤੁਸੀਂ ਇੱਕ ਇੰਟੀਗ੍ਰੇਟਿਡ ਫਾਰਮਿੰਗ ਸਿਸਟਮ ਦਿੱਤਾ, ਕੀ ਉਹ ਵੀ ਕੁਦਰਤੀ ਖੇਤੀ ਦੇ ਨਾਲ ਕੀਤਾ ਜਾ ਸਕਦਾ ਹੈ?
ਜਿਹੜਾ ਇਹ ਸੰਯੁਕਤ ਖੇਤੀ ਪ੍ਰਣਾਲੀ ਦਾ ਮਾਡਲ ਆ, ਉਹ ਵੀ ਅਸੀਂ ਕੁਦਰਤੀ ਖੇਤੀ ਦੇ ਵਿੱਚ ਲਿਆ ਸਕਦੇ ਹਾਂ। ਅਤੇ ਅਸੀਂ ਤਾਂ ਆਮ ਤੌਰ ਦੇ ਉੱਪਰ ਵੀ ਜਿਹੜੀ ਗੱਲ ਕਰਦੇ ਹੁੰਦੇ ਹਾਂ, ਜਿਵੇਂ ਜਿਹੜਾ ਸੰਯੁਕਤ ਖੇਤੀ ਪ੍ਰਣਾਲੀ ਦਾ ਮਾਡਲ ਆ, ਉਹਦੇ 'ਚ ਵੀ ਅਸੀਂ ਇਹੀ ਕਹਿੰਦੇ ਹਾਂ ਵੀ ਜਿਹੜੀਆਂ ਆਪਣੀਆਂ ਘਰ ਦੀਆਂ ਲੋੜਾਂ ਨੇ ਆਪਣੇ ਫਾਰਮ ਤੋਂ ਪੂਰੀਆਂ ਕਰੋ, ਅਤੇ ਨਾਲ ਨਾਲ ਜਿਹੜੀ ਕੋਈ ਉਹਦੀ ਆਊਟਪੁੱਟ ਆ, ਜਿਹਨੂੰ ਅਸੀਂ ਵੇਸਟ ਕਹਿੰਦੇ ਹਾਂ, ਉਹਨੂੰ ਰੀਸਾਈਕਲ ਕਰੀਏ ਆਪਾਂ, ਉਹਨੂੰ ਅਸੀਂ ਐਜ਼ ਇਨਪੁਟ ਯੂਜ਼ ਕਰੀਏ ਆਪਣੇ ਫਾਰਮ ਦੇ ਉੱਤੇ ਹੀ।
ਜੀ ਜੀ। ਹੂੰ
ਉਹਦੇ 'ਚ ਅਸੀਂ ਤਕਰੀਬਨ 30% ਜਿਹੜੀਆਂ ਇਨਪੁਟਸ ਨੇ ਅਸੀਂ ਆਪਣੀਆਂ ਫਾਰਮ ਤੋਂ ਪੂਰੀਆਂ ਕਰ ਲੈਂਦੇ ਹਾਂ।
ਹੂੰ
ਜਦੋਂ ਅਸੀਂ ਕੁਦਰਤੀ ਖੇਤੀ ਵੱਲ ਆਉਂਦੇ ਹਾਂ, ਸਾਡਾ ਜਿਹੜਾ ਲਾਗਤ ਮੁੱਲ ਆ ਤਕਰੀਬਨ 70% ਘੱਟ ਜਾਂਦਾ ਜੀ।
ਹੂੰ
ਕਿਉਂਕਿ ਸਾਰੀਆਂ ਲਾਗਤਾਂ ਤਾਂ ਅਸੀਂ ਆਪਣੇ ਫਾਰਮ ਤੋਂ ਪੂਰੀਆਂ ਕਰ ਲਈਆਂ, 70% ਤਾਂ ਸਾਡੀਆਂ ਜਿਹੜੀਆਂ ਇਨਪੁਟ ਕਾਸਟ ਆ ਉਹ ਸਾਡੀ ਉਹਦੇ ਚੋਂ ਘੱਟ ਜਾਂਦੀ ਹੈ।
ਹੂੰ
ਤੋਂ ਅਸੀਂ ਬਹੁਤ ਅੱਛੇ ਤਰੀਕੇ ਦੇ ਨਾਲ ਆਪਣੀਆਂ ਜਿਹੜੀਆਂ ਇਨਪੁਟਸ ਨੇ ਉਹ ਅਸੀਂ ਮੈਨੇਜ ਕਰ ਸਕਦੇ ਹਾਂ ਕੁਦਰਤੀ ਖੇਤੀ ਦੇ ਵਿੱਚ, ਅਤੇ ਲਾਗਤ ਮੁੱਲ ਘਟਾ ਕੇ ਅਸੀਂ ਆਪਣੀ ਜਿਹੜੀ ਸ਼ੁੱਧ ਆਮਦਨ ਆ ਉਹ ਅਸੀਂ ਵਧਾ ਸਕਦੇ ਹਾਂ, ਅਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਘਰ ਦੀਆਂ ਲੋੜਾਂ ਨੇ ਉਹ ਅਸੀਂ ਬਿਨਾਂ ਕਿਸੇ ਜਿਹੜੀਆਂ ਜ਼ਹਿਰਾਂ ਵਰਤੇ, ਇਨਸੈਕਟੀਸਾਈਡ ਜਿਹੜੇ ਆਪਾਂ ਵਰਤਦੇ ਹਾਂ, ਕੈਮੀਕਲ ਇਨਸੈਕਟੀਸਾਈਡ ਵਰਤਦੇ ਹਾਂ ਜਾਂ ਅਸੀਂ ਕੈਮੀਕਲ ਫਰਟੀਲਾਈਜ਼ਰ ਵਰਤਦੇ ਹਾਂ, ਉਹਨਾਂ ਤੋਂ ਬਿਨਾਂ ਅਸੀਂ ਉਹ ਪੂਰਨ ਤੌਰ ਦੇ ਉੱਪਰ ਪੂਰੀਆਂ ਕਰ ਸਕਦੇ ਹਾਂ ਅਤੇ ਆਪਣੇ ਪਰਿਵਾਰ ਨੂੰ ਚੰਗਾ ਵਧੀਆ ਅਸੀਂ ਸੇਫ ਫੂਡ ਆਪਾਂ ਖਿਲਾ ਸਕਦੇ ਹਾਂ।
ਕਲਾਸ। ਡਾਕਟਰ ਸੋਹਣ ਸਿੰਘ ਵਾਲੀਆ ਜੀ, ਦੇਖੋ ਘੱਟ ਖੇਤੀ ਵਾਲੇ, ਜਿਵੇਂ ਕਹਿ ਲਈਏ 1, 1.5, 2 ਏਕੜ ਵਾਲੇ ਕਿਸਾਨ ਵੀਰ ਸ਼ਾਇਦ ਇੱਧਰ ਨੂੰ ਘੱਟ ਮੁੜਨ, ਪਰ ਜਿਨ੍ਹਾਂ ਦੇ ਕੋਲ ਜ਼ਿਆਦਾ ਜ਼ਮੀਨ ਆ ਨਾ, ਉਹ ਕੁਦਰਤੀ ਖੇਤੀ ਵੱਲ ਨੂੰ ਥੋੜ੍ਹਾ ਜਿਹਾ ਰਕਬਾ ਆਪਣਾ ਜ਼ਰੂਰ ਵਧਾ ਸਕਦੇ ਆ। ਉਹਨਾਂ ਨੂੰ ਤੁਸੀਂ ਰਾਏ ਦਿਓ ਕਿ ਥੋੜ੍ਹਾ ਜਿਹਾ ਇੱਧਰ ਨੂੰ ਜ਼ਰੂਰ ਆਓ।
ਜੀ ਜੀ। ਜਿਹੜੀਆਂ ਆਪਣੀਆਂ ਘਰੇਲੂ ਲੋੜਾਂ ਨੇ ਉਹਦੇ ਸਾਡੇ ਕੋਲ ਅਨਾਜ ਆ ਗਿਆ, ਸਾਡੇ ਕੋਲ ਸਬਜ਼ੀਆਂ ਆ ਗਈਆਂ, ਫਲ ਆ ਗਏ, ਅਤੇ ਸਾਡੇ ਕੋਲ ਫਿਰ ਆਪਾਂ ਲਾਈਏ ਤੇਲ ਬੀਜ ਆ ਗਏ, ਦਾਲਾਂ ਆ ਗਈਆਂ, ਉਹ ਅਸੀਂ ਆਪਣੇ ਫਾਰਮ ਤੋਂ ਹੀ ਪੂਰੀਆਂ ਕਰੀਏ। ਫਾਰਮ ਤੋਂ ਪੂਰੀਆਂ ਕਰਕੇ ਅਤੇ ਉਹ ਜੇ ਅਸੀਂ ਬਿਨਾਂ ਜ਼ਹਿਰਾਂ ਤੋਂ ਆਪਾਂ ਆਪਣੇ ਪਰਿਵਾਰ ਨੂੰ ਦੇਵਾਂਗੇ ਤਾਂ ਉਹ ਅੱਛੀਆਂ ਰਹਿਣਗੀਆਂ ਅਤੇ ਸਾਡੀਆਂ ਮਤਲਬ ਸਿਹਤ ਪੱਖੀ ਵੀ ਸਾਡਾ ਜਿਹੜਾ ਅੱਛਾ ਸਾਡਾ ਵਧੀਆ ਬਣੂਗਾ, ਅਤੇ ਨਾਲ ਨਾਲ ਸਾਡੀਆਂ ਜਿਹੜੀਆਂ ਘਰ ਦੀਆਂ ਲੋੜਾਂ ਨੇ ਉਹ ਸਾਡੀਆਂ ਪੂਰੀਆਂ ਪੂਰੀਆਂ ਘਰੋਂ ਹੀ ਪੂਰੀਆਂ ਹੋਣਗੀਆਂ। ਮਤਲਬ ਜ਼ਹਿਰ ਮੁਕਤ ਅਸੀਂ ਆਪਣੇ ਪਰਿਵਾਰ ਨੂੰ ਚੀਜ਼ਾਂ ਖਿਲਾ ਸਕਦੇ ਹਾਂ। ਅਤੇ ਮੇਰੀ ਵੀ ਸਾਰੇ ਦੇ ਸਾਰੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਇਹੀ ਬੇਨਤੀ ਹੈ ਵੀ ਜਿਹੜੀਆਂ ਤੁਹਾਡੀਆਂ ਘਰੇ ਵਰਤੋਂ ਵਾਲੀਆਂ ਲੋੜਾਂ ਨੇ ਉਹ ਤੁਸੀਂ ਆਪਣੇ ਫਾਰਮ ਤੋਂ ਹੀ ਪੂਰੀਆਂ ਕਰੋ, ਅਤੇ ਉਹਦੇ 'ਚ ਸਬਜ਼ੀਆਂ ਆ ਗਈਆਂ, ਫਲ ਆ ਗਏ। ਯੂਨੀਵਰਸਿਟੀ ਦਾ ਬਹੁਤ ਅੱਛਾ ਜਿਹੜਾ ਮਾਡਲ ਆ ਉਹ ਦਿੱਤਾ ਗਿਆ ਹੈ 6 ਮੀਟਰ ਬਾਏ 6 ਮੀਟਰ ਦਾ। ਉਹਦੇ ਜੇ ਤੁਸੀਂ 5-7 ਪਰਿਵਾਰ ਦੇ ਮੈਂਬਰ ਹੋਵੋ ਤਾਂ ਤੁਹਾਨੂੰ ਬਾਹਰੋਂ ਸਬਜ਼ੀ ਲਿਆਉਣ ਦੀ ਲੋੜ ਨਹੀਂ।
ਹੂੰ
ਇਸੇ ਤਰ੍ਹਾਂ ਹੀ ਮੈਂ ਕਹਿਣਾ ਹੁੰਦਾ ਵੀ ਜੇ ਅਸੀਂ ਇੱਕ ਕਨਾਲ ਜਗ੍ਹਾ ਦੇ ਵਿੱਚ ਅਸੀਂ ਤੇਲ ਬੀਜ ਦੀ ਖੇਤੀ ਕਰ ਲਈਏ, ਤੇਲ ਬੀਜ ਦੇ ਵਿੱਚ ਜਿਵੇਂ ਆਪਣਾ ਕਨੋਲਾ ਵਾ, ਯੂਨੀਵਰਸਿਟੀ ਦੀ ਬਹੁਤ ਅੱਛੀਆਂ ਵੈਰਾਈਟੀਆਂ ਨੇ, GSC 7 variety ਆ, ਅਸੀਂ ਇੱਕ ਕਨਾਲ ਜਗ੍ਹਾ ਦੇ ਵਿੱਚ ਲਾ ਲਈਏ ਅਤੇ ਉਹਦਾ ਜਿਹੜਾ ਬੀਜ ਆ ਉਹ 200 ਗ੍ਰਾਮ ਤੋਂ ਵੀ ਘੱਟ ਲੱਗਣਾ, ਅਤੇ ਸਾਨੂੰ ਸਾਰੇ ਸਾਲ ਦਾ ਜਿਹੜਾ ਤੇਲ ਆ ਉਹ ਬਾਹਰੋਂ ਲਿਆਉਣ ਦੀ ਲੋੜ ਨਹੀਂ।
ਜੀ। ਹੂੰ ਹੂੰ
ਤੋ ਜਦੋਂ ਤੇਲ ਬੀਜ ਅਸੀਂ ਫਸਲ ਕੱਟੀ ਮਾਰਚ ਦੇ ਅਖੀਰਲੇ ਹਫ਼ਤੇ ਦੇ ਵਿੱਚ, ਅਤੇ ਉਹ ਬੜਾ ਹੀ ਵਧੀਆ ਢੁਕਵਾਂ ਸਮਾਂ ਹੁੰਦਾ, ਉਹਦੇ 'ਚ ਅਸੀਂ ਮੂੰਗੀ ਦੀ ਜਿਹੜੀ ਕਾਸ਼ਤ ਕਰ ਸਕਦੇ ਹਾਂ ਅਤੇ ਮੂੰਗੀ ਵੀ ਸਾਡੇ ਘਰ ਦੀ ਹੋ ਸਕਦੀ ਹੈ।
ਹੂੰ
60-65 ਦਿਨਾਂ ਬਾਅਦ ਸਾਡੀ ਮੂੰਗੀ ਆ ਜਾਣੀ ਆ, ਤੋ ਸਾਡੀ ਹਰ ਚੀਜ਼ ਅਸੀਂ ਆਪਣੇ ਘਰੋਂ ਹੀ ਪੂਰੀ ਕਰ ਸਕਦੇ ਹਾਂ।
ਹੂੰ ਕਿਸਾਨ ਵੀਰੋ, ਆਓ ਆਪਾਂ ਕੁਦਰਤੀ ਖੇਤੀ ਵੱਲ ਨੂੰ ਵਧੀਏ ਤੇ ਆਪਣੇ ਜੀਵਨ ਨੂੰ ਤੰਦਰੁਸਤ ਬਣਾਈਏ। ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇੰਨੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰੋ, ਕੁਦਰਤੀ ਖੇਤੀ ਸਮੇਂ ਦੀ ਲੋੜ ਵਿਸ਼ੇ ਦੇ ਉੱਤੇ ਕੁਦਰਤੀ ਖੇਤੀ ਕਰਨ ਵਾਲੇ ਇੱਕ ਸਫਲ ਕਿਸਾਨ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜੋ ਕਿ ਪਿੰਡ ਲੱਖੋਵਾਲ, ਜ਼ਿਲ੍ਹਾ ਲੁਧਿਆਣਾ ਦੇ ਰਹਿਣ ਵਾਲੇ ਨੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਪਿਆਰੇ ਕਿਸਾਨ ਵੀਰੋ, ਕੁਦਰਤੀ ਖੇਤੀ ਸਮੇਂ ਦੀ ਲੋੜ ਇਸ ਵਿਸ਼ੇ ਤੇ ਅੱਜ ਤੁਹਾਨੂੰ ਜਾਣਕਾਰੀ ਦਿਵਾਵਾਂਗੇ। ਇੱਕ ਹੀ ਬਹੁਤ ਨੌਜਵਾਨ ਕਿਸਾਨ ਵੀਰ ਮੇਰੇ ਨਾਲ ਖੜ੍ਹੇ ਨੇ, ਸਰਦਾਰ ਉਪਕਾਰ ਸਿੰਘ ਜੀ। ਉਪਕਾਰ ਸਿੰਘ ਜੀ, ਕਿੱਦਾਂ ਫਿਰ ਮਨ ਦੇ ਵਿੱਚ ਆਇਆ ਵੀ ਅਸੀਂ ਕੁਦਰਤੀ ਖੇਤੀ ਵੱਲ ਨੂੰ ਤੁਰੀਏ?
ਦੇਖੋ ਜੀ, ਸਭ ਤੋਂ ਪਹਿਲਾਂ ਇਨਸਾਨ ਦੀ ਜ਼ਰੂਰਤ ਹੈ ਖਾਣਾ, ਭੋਜਨ।
ਹੂੰ
ਭੋਜਨ ਇੱਕ ਕਿਸਾਨ ਹੋਣ ਦੇ ਨਾਤੇ ਕਿਸਾਨ ਦੇ ਖੇਤ ਵਿੱਚ ਉੱਗਦਾ ਹੈ ਅਤੇ ਕਿਸਾਨ ਆਪਣਾ ਭੋਜਨ ਆਪ ਉਗਾ ਸਕਦਾ ਹੈ। ਪਿਛਲੇ ਕੁਝ ਸਾਲਾਂ ਤੋਂ ਮੈਂ ਦੇਖ ਰਿਹਾ ਸੀ ਕਿ ਭੋਜਨ ਜਿਹੜਾ ਕਿਸਾਨ ਬਾਜ਼ਾਰ ਤੋਂ ਲੈ ਕੇ ਆਉਂਦਾ ਹੈ, ਆਪਦੇ ਖੇਤ ਦੇ ਵਿੱਚ ਪਰ ਉਹ ਕਣਕ ਝੋਨਾ ਕਰ ਰਿਹਾ ਜਾਂ ਹੋਰ ਚੀਜ਼ਾਂ ਕਰ ਰਿਹਾ। ਇੱਕ ਮਾਰਕੀਟ ਦੇ ਵਿੱਚ ਬਹੁਤ ਪ੍ਰਚਲਿਤ ਜਿਹੀ ਗੱਲ ਆ ਕਿ ਸਬਜ਼ੀਆਂ ਦੇ ਵਿੱਚ ਸਪਰੇਹਾਂ ਹੁੰਦੀਆਂ ਨੇ ਜੀ, ਸਬਜ਼ੀਆਂ ਖਾਣ ਯੋਗ ਨਹੀਂ ਹੈਗੀਆਂ, ਇਹੋ ਜਿਹੀਆਂ ਗੱਲਾਂ ਬਹੁਤ ਕਾਮਨ ਸੁਣਦੇ ਸੀ। ਫਿਰ ਅਸੀਂ ਸੋਚਿਆ ਕਿ ਜਦ ਕਿਸਾਨੀ ਖੇਤੀ ਕਰਦੀ ਆ, ਫਿਰ ਆਪਣਾ ਭੋਜਨ ਵੀ ਆਪ ਹੀ ਉਗਾਇਆ ਜਾਵੇ। ਅਤੇ ਸਭ ਤੋਂ ਪਹਿਲਾ ਕੰਸੈਪਟ ਸਾਡਾ ਇਹ ਸੀ ਕਿ ਅਸੀਂ ਆਪਣੀ ਘਰ ਦੀ ਕਣਕ ਲਈ ਜਿਹੜਾ ਪਲੋਟ ਸੀ, ਉਹ ਪਲੋਟ ਦੇ ਵਿੱਚ ਨਾ ਤਾਂ ਕਦੇ ਯੂਰੀਆ ਪਾਇਆ ਸੀ, ਨਾ ਕੋਈ DAP ਪਾਈ ਸੀ। ਉੱਥੋਂ ਇਹ ਸਾਰਾ ਕੰਮ ਸ਼ੁਰੂ ਹੋਇਆ। ਇਹ ਤਕਰੀਬਨ 2005-6 ਦੀ ਗੱਲ ਆ, ਉਸ ਤੋਂ ਸ਼ੁਰੂ ਕੀਤਾ ਸੀ ਆਪਾਂ। ਅੱਜ ਦੀ ਤਰੀਕ ਦੇ ਵਿੱਚ ਸਾਡੀ ਘਰ ਦੀ ਰਸੋਈ ਦੇ ਵਿੱਚ ਸਿਰਫ ਨੂਣ ਅਤੇ ਚਾਹ ਪੱਤੀ ਨੂੰ ਛੱਡ ਕੇ ਬਾਜ਼ਾਰ ਤੋਂ ਕੋਈ ਚੀਜ਼ ਨਹੀਂ ਆਉਂਦੀ।
ਹੂੰ ਅੱਛਾ ਸਰਦਾਰ ਉਪਕਾਰ ਸਿੰਘ ਜੀ, ਕਿੰਨੇ ਕੁ ਏਕੜਾਂ ਦੇ ਵਿੱਚ ਇਹ ਫਿਰ ਫਾਰਮਿੰਗ ਹੁਣ ਪਹੁੰਚੀ ਹੋਈ ਹੈ ਤੇ ਸਾਨੂੰ ਇਹ ਵੀ ਦੱਸੋ ਕਿ ਉਹਦੇ ਵਿੱਚ ਕੀ ਕੀ ਲਗਾ ਰਹੇ ਹੋ ਤੁਸੀਂ?
ਦੇਖੋ ਜੀ, ਆਪਣਾ ਫਾਰਮ ਤਕਰੀਬਨ ਜਦੋਂ ਸ਼ੁਰੂ ਕੀਤਾ ਸੀ ਉਦੋਂ ਅੱਧਾ ਕੁ ਏਕੜ ਦਾ ਪਲੋਟ ਬਿਨਾਂ ਰੇਹ ਸਪਰੇਅ ਦਾ ਰੱਖਦੇ ਹੁੰਦੇ ਸੀ। ਉਦੋਂ ਵੀ ਇਹ ਪਤਾ ਨਹੀਂ ਸੀ ਹੁੰਦਾ ਕਿ 3 ਸਾਲ ਲਈ ਸਾਨੂੰ ਵੇਟਿੰਗ ਪੀਰੀਅਡ ਚਾਹੀਦਾ ਹੁੰਦਾ ਔਰਗੈਨਿਕ ਕਰਨ ਲਈ।
ਹੂੰ ਹੂੰ
ਬਟ ਹੁਣ 2014-15 ਦੇ ਵਿੱਚ ਅਸੀਂ ਤਕਰੀਬਨ ਔਰਗੈਨਿਕ ਫਾਰਮ ਰਜਿਸਟਰ ਕਰ ਲਿਆ ਸੀ 2.5 ਏਕੜ ਦਾ।
ਹੂੰ
ਉਹ ਅੱਧੇ ਏਕੜ ਤੋਂ 2.5 ਏਕੜ 'ਤੇ ਚਲੇ ਗਿਆ। ਅਤੇ ਹੁਣ ਅੱਜ ਦੀ ਤਰੀਕ ਦੇ ਵਿੱਚ ਘਰੇ ਅੱਜ ਦੇ ਟਾਈਮ ਦੇ ਵਿੱਚ ਸਾਡੇ ਕੋਲ ਉੱਥੇ ਮੂੰਗੀ ਲੱਗੀ ਹੋਈ ਹੈ ਜੀ, ਬਾਜਰਾ, ਜਵਾਰ, ਮੱਕੀ, ਜਿਹੜੇ ਆਪਣੇ ਪੰਜਾਬ ਦੇ ਅਨਾਜ ਨੇ।
ਹੂੰ ਹੂੰ
ਝੋਨਾ ਬਾਸਮਤੀ ਰੱਖਿਆ ਹੋਇਆ ਥੋੜ੍ਹਾ ਅੱਧੇ ਏਕੜ ਤੋਂ ਵੀ ਘੱਟ ਆ ਉਹ ਏਰੀਆ, ਤਾਂ ਕਿ ਜਿਹੜਾ ਘਰੇ ਖਾਣ ਯੋਗ ਆਪਾਂ ਵਰਤ ਸਕੀਏ ਜਾਂ ਉਹਦੀ ਮਾਰਕੀਟਿੰਗ ਕਰ ਸਕੀਏ।
ਹੂੰ
ਇਸ ਤੋਂ ਇਲਾਵਾ ਆਪਾਂ ਅੱਧੇ ਕੁ ਏਕੜ ਦੇ ਵਿੱਚ ਬਾਗ ਲਾਇਆ ਹੋਇਆ, ਜਿਹਦੇ ਵਿੱਚ ਕਿ ਤਕਰੀਬਨ 50 ਤੋਂ ਵੱਧ ਰੁੱਖ ਲੱਗੇ ਹੋਏ ਨੇ, ਜਿਹੜੇ ਕਿ ਅੱਜ ਦੀ ਡੇਟ 'ਚ ਫਲ ਦੇ ਰਹੇ ਨੇ, ਅਤੇ ਉਹ ਟੋਟਲੀ ਔਰਗੈਨਿਕ ਕਰ ਰਹੇ ਹਾਂ ਆਪਾਂ, ਤਾਂ ਕਿ ਆਪਣੇ ਘਰ ਦੀ ਨੀਡਸ, ਜ਼ਰੂਰਤਾਂ ਨੂੰ ਪੂਰਾ ਕਰ ਸਕੀਏ।
ਹੂੰ ਜੀ ਜੀ ਜੀ। ਉਪਕਾਰ ਸਿੰਘ ਜੀ, ਵਧੇਰੇ ਆਮਦਨ ਲੈਣ ਲਈ ਫਿਰ ਕੁਦਰਤੀ ਖੇਤੀ 'ਚ ਕਿਹੋ ਜਿਹੇ ਢੰਗ ਤਰੀਕੇ ਅਪਣਾਏ ਜਾਣ?
ਜੇ ਆਪਣੇ ਕੋਲੇ 4 ਏਕੜ ਜ਼ਮੀਨ ਆ, ਤਾਂ ਆਪਾਂ ਇੱਕ ਕਨਾਲ ਤੋਂ ਸ਼ੁਰੂ ਕਰ ਸਕਦੇ ਹਾਂ, ਜਿਹਦੇ ਵਿੱਚ ਆਪਾਂ ਘਰ ਬਗੀਚੀ ਜਾਂ ਛੋਟੀ ਬਗੀਚੀ ਲਾ ਕੇ ਜਿਹਤੋਂ ਆਪਾਂ ਸਬਜ਼ੀਆਂ ਲੈ ਸਕਦੇ ਹਾਂ।
ਜੀ।
ਉਸ ਤੋਂ ਬਾਅਦ ਆਪਾਂ ਅੱਗੇ ਵੱਧ ਸਕਦੇ ਹਾਂ। ਅਤੇ ਦੂਸਰੀ ਗੱਲ, ਜੇ ਝਾੜ ਦੀ ਗੱਲ ਕਰੀਏ ਆਪਾਂ, ਝਾੜ ਦੀ ਗੱਲ ਇੱਥੇ ਆਉਂਦੀ ਹੈ ਕਿ ਜੇ ਆਪਾਂ ਮਿੱਟੀ ਦੀ ਸਿਹਤ ਵੱਲ ਧਿਆਨ ਦੇਣ ਲੱਗ ਜਾਈਏ, ਜੇ ਆਪਾਂ ਨੂੰ ਉਹ ਕੰਸੈਪਟ ਕਲੀਅਰ ਹੋ ਜਾਏ ਕਿ ਮਿੱਟੀ ਦੇ ਵਿੱਚ ਜੀਵਾਣੂ ਨੇ, ਉਹਨਾਂ ਦੀ ਭੁੱਖ ਪੂਰੀ ਹੋ ਜੂਗੀ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਜੀਵਾਣੂਆਂ ਨੇ ਹੀ ਬੂਟਿਆਂ ਨੂੰ ਤੱਤ ਦੇਣੇ ਸ਼ੁਰੂ ਕਰ ਦੇਣੇ ਆ। ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਝਾੜ ਦੇ ਵਿੱਚ ਬਹੁਤੀ ਗਿਰਾਵਟ ਆਉਂਦੀ ਆ। ਆਉਂਦੀ ਜ਼ਰੂਰ ਆ, ਪਹਿਲੇ 3-4 ਸਾਲ ਆਉਂਦੀ ਆ, ਬਟ ਫਿਰ ਹੌਲੀ ਹੌਲੀ ਕਰਕੇ ਗ੍ਰਾਫ ਵੱਧਦਾ ਹੋਇਆ ਪਹੁੰਚ ਜਾਂਦਾ, ਤਕਰੀਬਨ ਉੱਥੇ ਹੀ ਪਹੁੰਚ ਜਾਂਦਾ ਜਿੱਥੇ ਅੱਜ ਕੱਲ੍ਹ ਕੈਮੀਕਲ ਦਾ ਝਾੜ ਆ।
ਅੱਛਾ ਉਪਕਾਰ ਸਿੰਘ ਜੀ, ਹੋਰ ਢੰਗ ਤਰੀਕੇ ਸਾਡੇ ਕਿਸਾਨ ਵੀਰਾਂ ਨੂੰ ਇਹ ਦੱਸੋ ਕਿ ਫਿਰ ਮੰਡੀਕਰਨ ਦੇ ਢੰਗ ਤਰੀਕੇ ਦਾ ਕਿੱਦਾਂ ਫਿਰ ਤੁਸੀਂ ਕਰਦੇ ਹੋ? ਜੀ।
ਮੰਡੀਕਰਨ ਦਾ ਕੰਸੈਪਟ ਮੇਰੇ ਲਈ ਜਾਂ ਮੇਰੇ ਫਾਦਰ ਸਾਹਿਬ ਲਈ, ਸਾਡੀ ਜਦ ਵੀ ਗੱਲ ਹੁੰਦੀ ਆ, ਸਿਰਫ ਇੱਕੋ ਇੱਕ ਕੰਸੈਪਟ ਹੁੰਦਾ ਕਿ ਪਹਿਲਾ ਕੰਜ਼ਿਊਮਰ ਖੁਦ ਆ, ਦੂਸਰਾ ਕੰਜ਼ਿਊਮਰ ਉਹਦੀ ਫੈਮਿਲੀ ਆ, ਉਸ ਤੋਂ ਬਾਅਦ ਆ ਜਾਂਦਾ ਪਿੰਡ, ਉਸ ਤੋਂ ਬਾਅਦ ਦੀਆਂ ਗੱਲਾਂ ਨੇ ਜੋ ਵੀ ਆਪਾਂ ਕਰਦੇ ਹਾਂ, ਸ਼ਹਿਰ ਆ ਗਿਆ, ਸਟੇਟ ਆ ਗਈ, ਦੇਸ਼ ਆ ਗਿਆ।
ਹੂੰ ਹੂੰ
ਆਪਾਂ ਉਸ ਲੈਵਲ 'ਤੇ ਜਾਣ ਦੀ ਲੋੜ ਹੀ ਨਹੀਂ। ਪਿੰਡ ਵਾਲਿਆਂ ਨੂੰ ਪਤਾ ਆਪਣੇ, ਪਹਿਲਾਂ ਤਾਂ ਆਪਣੇ ਪਰਿਵਾਰ ਨੂੰ ਪਤਾ ਕਿ ਆਪਣੇ ਘਰੇ ਖੇਤ ਸਬਜ਼ੀ ਲੱਗੀ ਆ, ਉਹ 'ਤੇ ਸਪਰੇਅ ਨਹੀਂ ਹੋਈ ਹੋਈ।
ਜੀ।
ਦੂਸਰਾ ਆਪਣੇ ਪਿੰਡ ਵਾਲਿਆਂ ਨੂੰ ਵੀ ਪਤਾ ਕਿ ਹਾਂਜੀ ਇਹ ਕਿਸਾਨ ਨੇ ਖੇਤੀ ਕੀਤੀ ਹੈ, ਇਹਨੇ ਸਬਜ਼ੀ 'ਤੇ ਸਪਰੇਅ ਨਹੀਂ ਕੀਤੀ ਹੈਗੀ।
ਹੂੰ
ਹੁਣ ਆਹ ਪਿਛਲੇ ਸਾਲ ਦੀ ਗੱਲ ਆ, ਅਸੀਂ ਵੈਸੇ ਤਾਂ ਦਾਲਾਂ ਆਪਣੇ ਘਰ ਲਈ ਲਾਈਆਂ ਸੀ, ਛੋਲੇ ਵੱਧ ਗਏ ਥੋੜ੍ਹੇ ਜਿਹੇ, ਉਹ ਅਸੀਂ ਸੇਲ ਕੀਤੇ।
ਹੂੰ
ਅਸੀਂ ਕਿਸੇ ਨੂੰ ਸਪੈਸੀਫਿਕਲੀ ਕਿਹਾ ਨਹੀਂ ਜਾ ਕੇ ਕਿ ਜੀ ਨਾ ਅਸੀਂ ਕੋਈ ਵਧੀਆ ਪੈਕੇਜਿੰਗ ਕੀਤੀ ਆ, ਨਾ ਅਸੀਂ ਤਾਂ ਸਿਰਫ ਇਹ ਦੱਸਿਆ ਵੀ ਸਾਡੇ ਕੋਲੇ ਛੋਲੇ ਪਏ ਨੇ। ਉਹਨਾਂ ਨੂੰ ਪਤਾ ਕਿ ਇਹਨਾਂ ਕੋਲੇ ਔਰਗੈਨਿਕ ਨੇ।
ਹੂੰ
ਉਹ ਸਾਡੇ ਤਕਰੀਬਨ ਤਕਰੀਬਨ 150 ਰੁਪਏ 'ਤੇ ਬਿਨਾਂ ਕਿਸੇ ਨੇ ਕੁਐਸਚਨ ਕੀਤੇ ਲਏ ਨੇ। 150 ਰੁਪਏ ਕਿਲੋ ਬਿਨਾਂ ਕਿਸੇ ਨੇ ਕੁਐਸਚਨ ਕੀਤੇ ਆਰਾਮ ਨਾਲ ਵਿਕੇ ਨੇ।
ਹੂੰ। ਸਰਦਾਰ ਉਪਕਾਰ ਸਿੰਘ ਜੀ, ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਤੁਸੀਂ ਕੁਦਰਤੀ ਖੇਤੀ ਦੇ ਵਿੱਚ ਵਧੋ ਫੁੱਲੋ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀਆਂ ਕਰੋ। ਸੋ ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਕਿਸਾਨ ਵੀਰੋ, ਕੁਦਰਤੀ ਖੇਤੀ ਕਰਨਾ ਅੱਜ ਕੱਲ੍ਹ ਦੇ ਸਮੇਂ ਦੀ ਲੋੜ ਬਣਦੀ ਜਾ ਰਹੀ ਹੈ। ਇਸ ਕੁਦਰਤੀ ਖੇਤੀ ਦੇ ਨਾਲ ਵੀ ਅਸੀਂ ਚੰਗਾ ਮੁਨਾਫਾ ਕਮਾ ਸਕਦੇ ਹਾਂ। ਉਮੀਦ ਕਰਦੇ ਹਾਂ ਸਾਡੀ ਇਹ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।